ਇਹ ਇੱਕ ਗਹਿਣਾ ਹੈ। ਅੱਜ ਬਾਬਾ ਜੀ ਨੂੰ ਬੇਨਤੀ ਕਰਨੀ ਹੈ ਕਿ ਇਹ ਗਹਿਣਾ ਗਰੀਬ ਨੂੰ ਵੀ ਪ੍ਰਾਪਤ ਹੋਵੇ ਤੇ ਸਾਰੀਆਂ ਸੰਗਤਾਂ ਨੂੰ ਵੀ ਪ੍ਰਾਪਤ ਹੋਵੇ। ਇਹ ਗਰੀਬੀ ਨਿਮਰਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਚੂੜ ਸਿੰਘ ਜੀ ਨੂੰ ਜਵਾਬ ਦਿੰਦੇ, ਸਿੱਖੀ ਦੀ ਜੜ ਹੈ ਨਿਮਰਤਾ। ਗੁਰੂ ਸਾਹਿਬ ਦੇ ਭਰੋਸੇ ਨਾਲ ਬੇਨਤੀ ਕਰਦੀ ਹਾਂ ਕਿ ਨਿਮਰਤਾ ਇਹੋ ਜਿਹਾ ਗਹਿਣਾ ਹੈ, ਇਹੋ ਜਿਹਾ ਗੁਣ ਹੈ, ਕਈ ਵਾਰ ਤੁਹਾਡੇ ਘਰ ਦੇ ਕਲੇਸ਼ ਨੂੰ ਵੀ ਟਾਲ ਦਿੰਦਾ ਹੈ। ਨਿਮਰਤਾ ਇਹੋ ਜਿਹਾ ਗਹਿਣਾ ਹੈ, ਕਈ ਵਾਰੀ ਬੜੀਆਂ ਵੱਡੀਆਂ ਦੁਸ਼ਮਣੀਆਂ ਵੀ ਦੋਸਤੀਆਂ ਵਿੱਚ ਬਦਲ ਦਿੰਦਾ ਹੈ। ਅਰਦਾਸ ਕਰੋ ਸਾਨੂੰ ਵੀ ਇਹ ਗਹਿਣਾ ਮਿਲੇ। ਪਟਿਆਲੇ ਇੱਕ ਰਿਸ਼ਤਾ ਹੋਇਆ ਸੀ ਤੇ ਠਾਕਾ ਲੱਗਾ ਸੀ। ਠਾਕੇ ਤੋਂ ਬਾਅਦ ਲੜਕੇ ਦੀ ਮਾਂ ਨੇ ਕਿੰਨੇ ਲਫ਼ਜ਼ ਹੀ ਕਹੇ ਸੀ ਕੁੜੀ ਵਾਲਿਆਂ ਨੂੰ ਕਿ ਸਾਨੂੰ ਇਹ ਇਹੋ ਜਿਹੇ ਕੱਪੜੇ ਦਿੱਤੇ ਹਨ, ਨਿਮਰਤਾ ਨਹੀਂ ਰੱਖੀ ਕਿ ਇਹ ਕੱਪੜੇ ਦਿੱਤੇ ਨੇ। ਇੰਨੇ ਲਫ਼ਜ਼ ਕੁੜੀ ਵਾਲਿਆਂ ਤੱਕ ਪਹੁੰਚ ਗਏ। ਰਿਸ਼ਤਾ ਟੁੱਟ ਗਿਆ ਤੇ ਕਈ ਲੱਖਾਂ ਦਾ ਆਪਸ ਵਿੱਚ ਲੈਣ ਦੇਣ ਦਾ ਨੁਕਸਾਨ, ਬੇਇੱਜ਼ਤੀ ਵੀ, ਮੀਟਿੰਗਾਂ ਵੀ ਹੋਈਆਂ। ਜ਼ਬਾਨ ਉਹ ਛੁਰੀ ਹੈ, ਅਰਦਾਸ ਕਰੋ ਇਸ ਤੇ ਨਿਮਰਤਾ ਦਾ ਟੀਕਾ ਲੱਗ ਜਾਵੇ। ਇਹ ਨਹੀਂ ਕਹਿੰਦੀ ਕਿ ਜ਼ਬਾਨ ਤੇ ਨਿਮਰਤਾ ਦਾ ਕੱਪੜਾ ਪਾ ਦੇਣਾ, ਕੱਪੜਾ ਪਾ ਕੇ ਤੇ ਭੇਖ ਰਹਿ ਜਾਵੇਗਾ, ਇਸ ਤੇ ਟੀਕਾ ਲੱਗ ਜਾਵੇ। ਬਾਬਾ ਜੀ ਦਾ ਬਚਨ ਪੜ੍ਹ ਰਹੀ ਹਾਂ। ਜ਼ਬਾਨ ਨੂੰ ਦੋ ਚੀਜ਼ਾਂ ਚਿੰਬੜਦੀਆਂ ਹਨ, ਇੱਕ ਬੋਲਣਾ ਤੇ ਇੱਕ ਸਵਾਦ। ਫਿਰ ਕਦੇ ਜ਼ਿਕਰ ਲਾਵਾਂਗੇ। ਜੇ ਛੇ ਤਰ੍ਹਾਂ ਦਾ ਸਵਾਦ ਹੈ ਤੇ ਨੌ ਤਰ੍ਹਾਂ ਦਾ ਬੋਲਣਾ ਹੈ। ਕਹਿੰਦੇ ਇਹਨਾਂ ਬੋਲਾਂ ਵਿੱਚ ਇੱਕ ਬੋਲ ਇਹੋ ਜਿਹਾ ਨਿਕਲ ਜਾਵੇ ਤੇ ਵਿਛੋੜੇ ਪਾ ਦਿੰਦਾ ਹੈ, ਲੱਖਾਂ ਰੁਪਏ ਲਗਾ ਦਿੰਦਾ ਹੈ। ਜੇ ਇਸ ਤੇ ਟੀਕਾ ਲੱਗ ਜਾਵੇ ਨਿਮਰਤਾ ਦਾ ਤੇ ਕਈ ਮਸਲੇ ਵਾਹਿਗੁਰੂ ਜ਼ਿੰਦਗੀ ਵਿੱਚ ਆਉਣ ਹੀ ਨਹੀਂ ਦਿੰਦਾ। ਭਾਈ ਪਾਰੋ ਜੀ, ਜਿਨ੍ਹਾਂ ਦਾ ਇਤਿਹਾਸ ਵਿੱਚ ਕਈ ਜਗ੍ਹਾ ਤੇ ਨਾਂ ਭਾਈ ਪਾਰੋ ਜੁਲਕਾ ਵੀ ਆਇਆ ਹੈ, ਸ਼ਾਇਦ ਜੁਲਕਾ ਪਿੰਡ ਹੋਵੇਗਾ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਮੇਂ ਭਾਈ ਪਾਰੋ ਜੁਲਕਾ ਜੀ ਹੋਏ। ਮੇਰੇ ਧੰਨ ਗੁਰੂ ਅਰਜਨ ਦੇਵ ਜੀ ਨੇ ਇੰਨੇ ਪ੍ਰਸੰਨ ਹੋ ਗਏ ਤੇ ਕਹਿੰਦੇ, ਭਾਈ ਪਾਰੋ, ਸਾਡਾ ਚਿੱਤ ਕਰਦਾ ਹੈ ਕਿ ਧੰਨ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਗੁਰਿਆਈ ਸਾਨੂੰ ਦੇ ਦਈਏ, ਤੇਰੇ ਤੇ ਬੜੇ ਪ੍ਰਸੰਨ ਹਾਂ। ਤੇ ਭਾਈ ਪਾਰੋ ਜੁਲਕਾ ਵੇਖੋ ਕੀ ਕਹਿੰਦੇ ਹਨ ਨਿਮਰਤਾ ਵਿੱਚ, ਮਹਾਰਾਜ ਜੀ ਇਹ ਗੁਰਿਆਈ ਤੇ ਸਤਿਗੁਰ ਜੀ ਨੂੰ ਹੀ ਸੋਭਦੀ ਹੈ। ਮੇਰੇ ਤੋਂ ਤੁੱਠੇ ਹੋ ਤਾਂ ਇਹ ਕਿਰਪਾ ਆਪਣੇ ਨਿਮਾਣੇ ਸੇਵਕ ਤੇ ਵਰੋ ਕਰੋ ਕਿ ਮੇਰੀ ਅਖੀਰਲੇ ਸਵਾਸਾਂ ਤੱਕ ਆਪ ਜੀ ਦੇ ਚਰਨਾਂ ਵਿੱਚ ਨਿਭ ਜਾਵੇ। ਮੈਨੂੰ ਸਿੱਖੀ ਬਖਸ਼ੋ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਭਾਈ ਫਰਨਾ ਜੀ, ਭਾਈ ਜੋਧ ਜੀ ਗੁਰੂ ਨਾਨਕ ਜੀ ਸਾਹਿਬ ਜੀ ਦੇ ਸਮੇਂ ਹੋਏ ਹਨ। ਭਾਈ ਫਰਨਾ ਜੀ ਤੇ ਭਾਈ ਜੋਧ ਜੀ ਨੇ ਪੁੱਛਿਆ ਸੀ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਮੇਰੇ ਮਹਾਰਾਜ ਜੀ ਸਿੱਖੀ ਕਿਵੇਂ ਪ੍ਰਾਪਤ ਹੋਵੇ? ਅਰਦਾਸ ਕਰੋ ਇਹ ਦਾਤ ਸਾਡੀਆਂ ਦੀ ਸਾਰਿਆਂ ਦੀ ਜ਼ਿੰਦਗੀ ਵਿੱਚ ਆਵੇ। ਨਿਮਰਤਾ ਦੇ ਗਹਿਣੇ ਨੂੰ ਯਤਨ ਕਰੋ ਕਿ ਸੰਭਾਲ ਕੇ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।